ਮਲ ਮਲ ਕਹਿੰਦੀ ਲੱਠਿਆ ਵੇ ਮੈਨੂੰ ਪੂੰਝੇ ਨਾ ਰੋਲ। ਮਲ ਮਲ ਕਹਿੰਦੀ ਲੱਠਿਆ ਵੇ ਮੈਨੂੰ ਪੂੰਝੇ ਨਾ ਰੋਲ। ਮਲ ਮਲ ਕਹਿੰਦੀ ਲੱਠਿਆ ਵੇ ਮੈਨੂੰ ਪੂੰਝੇ ਨਾ ਰੋਲ। ਮਾਹੀਆ ਕਹਿੰਦਾ ਨਾਰੇ ਨੀ ਮੈਨੂੰ ਤੇਰੀ ਨਾ ਲੋੜ। ਮਾਹੀਆ ਕਹਿੰਦਾ ਨਾਰੇ ਨੀ ਮੈਨੂੰ ਤੇਰੀ ਨਾ ਲੋੜ। ਸਿਰ ਦੁਖਦਾ ਦੁਖਦਾ ਨੀ ਇੱਥੇ ਬਹੁਤਾ ਨਾ ਬੋਲ। ਸਿਰ ਦੁਖਦਾ ਦੁਖਦਾ ਨੀ ਇੱਥੇ ਬਹੁਤਾ ਨਾ ਬੋਲ। ਸੁਣ ਨਾ ਸਕਦਾ ਸਕਦਾ ਨੀ ਤੇਰੇ ਬੋਲ ਕਬੋਲ। ਸੁਣ ਨਾ ਸਕਦਾ ਸਕਦਾ ਨੀ ਤੇਰੇ ਬੋਲ ਕਬੋਲ। ਚੱਕ ਲੈ ਮੰਜਾ ਪੀੜ੍ਹੀ ਨੀ ਲੈ ਜਾ ਨੂੰਹਾਂ ਦੇ ਕੋਲ। ਚੱਕ ਲੈ ਮੰਜਾ ਪੀੜ੍ਹੀ ਨੀ ਲੈ ਜਾ ਨੂੰਹਾਂ ਦੇ ਕੋਲ। ਮੈਂ ਨਾ ਰੁਲਦੀ ਰੁਲਦੀ ਵੇ ਹਰਿਆਂ ਬਾਗਾਂ ਦੇ ਕੋਲ। ਮੈਂ ਨਾ ਰੁਲਦੀ ਰੁਲਦੀ ਵੇ ਹਰਿਆਂ ਬਾਗਾਂ ਦੇ ਕੋਲ। ਸਿਰ ਤੇ ਬੈਠਾ ਬੈਠਾ ਪੱਗ ਦੇ ਪੇਚਾਂ ਦੇ ਜ਼ੋਰ। ਸਿਰ ਤੇ ਬੈਠਾ ਬੈਠਾ ਵੇ ਪੱਗ ਦੇ ਪੇਚਾਂ ਦੇ ਜ਼ੋਰ। ਮਲ ਮਲ ਕਹਿੰਦੀ ਲੱਠਿਆ ਵੇ ਮੈਨੂੰ ਪੂੰਝੇ ਨਾ ਰੋਲ। ਮਲ ਮਲ ਕਹਿੰਦੀ ਲੱਠਿਆ ਵੇ ਮੈਨੂੰ ਪੂੰਝੇ ਨਾ ਰੋਲ। ਮਲ ਮਲ ਕਹਿੰਦੀ ਲੱਠਿਆ ਵੇ ਮੈਨੂੰ ਪੂੰਝੇ ਨਾ ਰੋਲ।